ਇੱਕ ਯਾਰ ਕੱਲ੍ਹ ਪਰਸੋਂ ਦੀ ਨਾ ਖਬਰ ਘੁੰਮ ਰਹੀ ਆ ਅਖਬਾਰ ਦੇ ਵਿੱਚ ਵੀ ਤਿੰਨ ਭੈਣਾਂ ਦਾ ਭਰਾ ਸੀ ਇਕਲੌਤਾ। ਇੱਧਰ ਹੁਸ਼ਿਆਰਪੁਰ ਸਾਈਡ ਦੀ ਖਬਰ ਆ ਵੀ ਪਤੰਗ ਚਾਈਨਾ ਡੋਰ ਦੀ ਚਪੇਟ ਵਿੱਚ ਆਇਆ ਤੇ ਉਹਦੇ ਗਲ ਦੀ ਨਸ ਕੱਟੀ ਗਈ ਆ ਤੇ ਵਿਚਾਰੇ ਦੀ ਡੈਥ ਹੋ ਗਈ ਆ। ਬਹੁਤ ਘਰ ਹੀ ਪੱਟਿਆ ਗਿਆ ਅਗਲੇ ਦਾ। ਦੇਖੋ, ਪਤੰਗਬਾਜ਼ਾਂ ਨੂੰ ਤਾਂ ਫਰਕ ਨਹੀਂ ਪੈਣਾ, ਨਾ ਇਹਦੇ ਕਿਸੇ ਦੇ ਪਰਚਾ ਬਣਦਾ ਕੋਈ। ਤੇ ਲੋਕੋ, ਆਪ ਹੀ ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਦੇਣਾ ਪੈਣਾ। ਮੈਂ ਵੀ ਅੱਜ ਚੱਲਿਆ ਖੰਨੇ ਨੂੰ ਤੇ ਉਹ ਜਿਹੜੀ ਸਾਲਾ ਖੌਫ ਹੀ ਲਾ ਲਓ ਕਿ ਵੀ ਮੈਂ ਤਾਂ ਘਾਹ ਡੰਡਾ ਜਿਹਾ ਟੰਗ ਲਿਆ ਯਾਰ, ਮੂਹਰੇ ਬੈਠਾਂਗੇ, ਸੇਫਟੀ ਰੱਖੂਗੀ। ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਇਹੀ ਆ ਭਾਈ, ਆਪਦਾ ਬਚਾਅ ਆਪ ਕਰ ਲਓ, ਸਰਕਾਰਾਂ ਤੇ ਨਾ ਝਾਕ ਕਰੋ, ਆਪਦੀ ਰਾਖੀ ਆਪ ਕਰੋ। ਸੋ ਇਹੋ ਜਿਹਾ ਕੋਈ ਨਾ ਕੋਈ ਜੁਗਾੜ ਲਾ ਲਓ। ਇੱਥੇ ਮੈਨੂੰ ਤਾਂ ਝੰਡਾ ਹੀ ਲੱਭਿਆ ਕੋਈ, ਨਹੀਂ ਤਾਂ ਮੈਂ ਟੋਪੀ ਟੰਗ ਲੈਂਦੇ ਇੱਥੇ। ਨਹੀਂ, ਕੁਛ ਵੀ ਟੰਗ ਲਓ, ਬਹਾਨਾ ਬਣਾਵੋ ਵੀ ਇਹੋ ਜਿਹਾ ਕੋਈ ਡੰਡਾ ਲਾ ਲਓ, ਸੀਸਾ ਲਾ ਲਓ ਯਾਰ, ਇਹੋ ਜਿਹਾ ਕੋਈ ਆਪਾਂ ਨੂੰ ਆਪ ਹੀ ਕਰਨਾ ਪੈਣਾ। ਕਿ ਹਟਦੇ ਨਹੀਂ ਹੈਗੇ, ਕੋਈ ਅਸਰ ਤਾਂ ਹੋ ਨਹੀਂ ਰਿਹਾ। ਚਿੱਟੇ ਦਾ ਕਿੱਡਾ ਮਸਲਾ ਸੀ, ਉਹ ਨਹੀਂ ਹੱਲ ਹੋਇਆ। ਸਰਕਾਰਾਂ ਨੇ ਮਸਲੇ ਹੱਲ ਨਹੀਂ ਕਰਨੇ ਹੁੰਦੇ ਇਹਨਾਂ ਨੇ। ਇਹਨਾਂ ਨੇ ਬਸ ਤੇ ਆਪਣੀਆਂ ਰੋਟੀਆਂ ਸੇਕਣੀਆਂ ਨੇ ਸਿਆਸੀ, ਉਹ ਰੋਟੀਆਂ ਸੇਕੀ ਜਾਂਦੇ ਨੇ, ਕਿਸੇ ਨੂੰ ਕੋਈ ਪਰਵਾਹ ਨਹੀਂ। ਲੋਕ ਮਰਦੇ ਆ, ਸਗੋਂ ਇਹਨਾਂ ਤਾਂ ਮਰਦਿਆਂ ਦੇ ਵੀ ਫਾਇਦਾ ਹੀ ਆ ਇਹਨਾਂ ਨੂੰ ਸਰਕਾਰਾਂ ਨੂੰ ਤਾਂ, ਕਿਉਂਕਿ ਵਿਰੋਧੀ ਧਿਰਾਂ ਨੂੰ ਤਾਂ ਮੌਕਾ ਮਿਲ ਜਾਂਦਾ, ਹਾਂ ਜੀ ਉੱਥੇ ਐਂ ਹੋ ਗਿਆ, ਉਹ ਹੋ ਗਿਆ, ਤਾਂ ਹੋਇਆ ਕੰਮ। ਸਰਕਾਰਾਂ ਨੂੰ ਐਂ ਹੁੰਦਾ ਵੀ ਇਹ ਮਰੇ ਜੰਮੇ ਜਲ ਜੇ ਰਹਿਣ, ਜਿਹੜੇ ਹੋਰ ਜ਼ਰੂਰੀ ਮੁੱਦੇ ਨੇ ਕੋਈ ਉਹ ਭਟਕੇ ਰਹਿਣ ਲੋਕ ਉਹਨਾਂ ਤੋਂ। ਸੋ ਇਹੋ ਜਿਹੀਆਂ ਆਪਦੀਆਂ ਛੋਟੀਆਂ ਛੋਟੀਆਂ ਬਈ ਲੋੜਾਂ ਨੇ ਜੋ ਬਚਤ ਜਿੱਥੋਂ ਆਪਾਂ ਕਰ ਸਕਦੇ ਨੇ, ਇੱਕਣੀ ਆਪ ਹੀ ਕਰ ਲਓ ਆਪਦਾ। ਇਹੋ ਜਿਹਾ ਕੋਈ ਡੰਡਾ ਟੰਗ ਲਓ, ਕੁਛ ਟੰਗ ਲਓ, ਝੰਡਾ ਟੰਗ ਲਓ, ਆਪਦਾ ਆਪੇ ਰਾਖੀ ਕਰੋ ਆਪਦੀ। ਇਹ ਆਪਾਂ ਚੱਲੇ ਹਾਂ ਖੰਨੇ ਨੂੰ, ਲੈ ਵੀ ਫੜਾ ਦੇ ਫੋਨ ਮੇਰਾ।